ਭਾਈ ਸਾਹਿਬ, ਮੈਂ ਬੜਾ ਦੁਖੀ ਹਾਂ ਕਿਉਂਕਿ ਮੈਂ ਪਾਰਟੀ ਦੇ ਵਾਸਤੇ ਦਿਨ ਰਾਤ ਮਿਹਨਤ ਕੀਤੀ, ਇੱਕ ਬੂਟਾ ਲਾਇਆ।
ਜਸਵਿੰਦਰ ਕੌਰ, ਵਾਰਡ ਨੰਬਰ ਪੱਚੀ ਨੰਬਰ ਕੈਂਡੀਡੇਟ ਹਾਂ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਸਰਕਾਰ ਨੇ ਧੋਖਾ ਦਿੱਤਾ।
अमन चैन जी को जिताएं और आपकी जो भी समस्या होगा, आपका ये बेटा सेवक बन करके आपके बीच में रह करके आपका काम करेगा। नमस्कार।
ਤੇ ਉਹਨੂੰ ਸਿਰਜਿਆ, ਸਿਰਜ ਕੇ ਅੱਜ ਅਸੀਂ ਸਿਰਜ ਕੇ ਅਸੀਂ ਇਸ ਮੁਕਾਮ ਤੇ ਪਹੁੰਚਾ ਦਿੱਤਾ ਕਿ ਅਸੀਂ ਉਹ ਪੇੜ ਬਣਾ ਦਿੱਤਾ, ਉਸ ਨੂੰ ਫਲ ਲੱਗੇ ਤੇ ਸਰਕਾਰ ਬਣਾਈ। ਅੱਜ ਸਾਡੀ ਹੀ ਸਰਕਾਰ ਦੇ ਵਿੱਚ ਮੇਰੇ ਦਾ ਧੋਖਾ ਹੋ ਗਿਆ।
ਧੋਖਾ ਨਾ ਦੇਣ। ਅਸੀਂ ਗਰੀਬ ਹਾਂ ਜੀ, ਸਾਡੀ ਬਹੁਤ ਮਿਹਨਤ ਕੀਤੀ ਜੀ ਮੇਰੇ ਹਸਬੈਂਡ ਅਮਨ ਚੈਨ ਸਿੰਘ ਨੇ, ਇਹਨਾਂ ਬਹੁਤ ਵੱਡਾ ਧੋਖਾ ਧੋਖਾ ਹੋਇਆ। ਮੈਂ ਇਹੀ ਅਰਦਾਸ ਬੇਨਤੀ ਕਰੂੰਗੀ।
ਪਾਰਟੀ ਨੇ ਜਿੱਥੇ ਵੀ ਕਿਤੇ ਮੇਰੀ ਡਿਊਟੀ ਲਾਈ, ਜੋ ਵੀ ਮੈਨੂੰ ਡਿਸੀਜਨ ਕੀਤਾ, ਮੈਂ ਘਰ ਬਾਰ ਛੱਡ ਕੇ, ਬੱਚੇ ਛੱਡ ਕੇ, ਕਦੀ ਪਾਰਟੀ ਕਦੀ ਗੁਜਰਾਤ ਚਲੇ ਜਾ, ਹਿਮਾਚਲ ਚਲੇ ਜਾ, ਜਿੱਥੇ ਵੀ ਕਿਤੇ ਦਿੱਲੀ ਚਲੇ ਜਾ।
वालों से मैं विनती करता हूं कि आप लोग अपनी कीमती वोट दे करके अमन चैन जी को हाथ के मजबूत करें। एक गरीब के साथ धोखा है, इस करके मैं सभी माताओं बहनों से भी अपील करता हूं कि आप लोग अपनी।
ਵਾਰਡ ਨੰਬਰ ਪੱਚੀ के सभी मतदाताओं को, खास करके जो हमारे पूर्वांचल समाज के हैं, सभी को नमस्कार। आप सबसे विनती है कि आपने देखा है कि टंडारी में पिछले बीस साल से पूरे गटर के पानी में टंडारी डूबा था। अकेला अमन चैन
ਪ੍ਰਧਾਨਾਂ ਨੇ, ਹਰਦੀਪ ਸਿੰਘ ਮੁੰਡੀਆਂ ਜੀ ਨੇ ਸਾਡੇ ਨਾਲ ਧੋਖਾ ਕੀਤਾ, ਲੇਕਿਨ ਸਾਡਾ ਪਰਿਵਾਰ ਪੱਚੀ ਨੰਬਰ ਵਾਰਡ ਦੇ ਪਰਿਵਾਰ ਸਾਡੇ ਨਾਲ ਸਹਿਮਤ ਹੋ ਕੇ ਚੱਲਣ, ਸਾਡਾ ਸਹਿਯੋਗ ਕਰਨ ਕਿ ਉਹ ਸਾਨੂੰ ਧੋਖਾ ਨਾ ਦੇਣ। ਸਾਡੀ ਇੱਛਾ।
ਤੇ ਮੈਂ ਪੂਰਾ ਵਿਸ਼ਵਾਸ ਪਾਰਟੀ ਦੇ ਵਿੱਚ ਜਮਾ ਕੇ ਰੱਖਿਆ ਕਿ ਪਾਰਟੀ ਮੇਰੀ ਮਾਂ ਹੈ। ਜਿਸ ਤਰ੍ਹਾਂ ਮੈਂ ਆਪਣੇ ਮਾਂ ਬਾਪ ਦਾ ਕਹਿਣਾ ਮੰਨਦਾ ਸੀ, ਉਸੇ ਤਰ੍ਹਾਂ ਪਾਰਟੀ ਦਾ ਕਹਿਣਾ ਮੰਨਦਾ ਸੀ।
सारी मेहनत की, लेकिन मंत्री जी ने इनको धोखे में रखा कि भाई आप फाइल बनाओ, आपका टिकट कंफर्म कर दिया हूँ, लेकिन इन्होंने रातों रात टिकट बेच दिया। इस करके आप लोग गरीब का साथ दें।
ਦੋਸਤੋ, ਮੈਂ Pb91news24 ਤੋਂ ਪੱਤਰਕਾਰ ਸੋਨੂ ਭਾਟੀਆ। ਅਸੀਂ ਅੱਜ ਖਾਸ ਵਿਸ਼ੇ ਦੀ ਚਰਚਾ ਕਰਨ ਜਾ ਰਹੇ ਹਾਂ, ਜੋ ਕਿ ਆਮ ਆਦਮੀ ਪਾਰਟੀ ਵਾਰਡ ਨੰਬਰ ਪੱਚੀ ਤੋਂ ਧੋਖੇਬਾਜ਼ੀ ਨਾਲ ਸੀਟ ਦਿੱਤੀ ਗਈ। ਇਹ ਅਸੀਂ ਪੁਸ਼ਟੀ ਨਹੀਂ ਕਰਦੇ, ਇਹ ਕੈਂਡੀਡੇਟ ਪੁਸ਼ਟੀ ਕਰ ਰਿਹਾ, ਜੋ ਦੋ ਹਜ਼ਾਰ ਬਾਰਾਂ ਤੋਂ ਪੈਦਲ ਚੱਲ ਕੇ ਦਿੱਲੀ ਦੀ ਸੇਵਾ ਯਾਤਰਾ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰਨ ਵਾਲੇ ਸਾਡੇ ਅਮਨ ਚੈਨ ਜੀ। ਆਓ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਚੈਨ ਸਾਹਿਬ, ਕੀ ਗੱਲ ਹੋਈ ਵੀ ਪਾਰਟੀ ਨੇ ਤੁਹਾਡੇ ਨਾਲ ਐਡਾ ਵੱਡਾ ਧੋਖਾ ਕੀਤਾ ਤੇ ਤੁਹਾਨੂੰ ਤੁਸੀਂ ਜ਼ਮੀਨੀ ਲੈਵਲ ਤੋਂ ਪਾਰਟੀ ਨੂੰ ਉੱਪਰ ਤੱਕ ਲੈ ਗਏ, ਪੈਦਲ ਦਿੱਲੀ ਤੱਕ ਵੀ ਗਏ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਟੀਵੀ ਨੈਟਵਰਕ ਚੌਵੀ ਦਾ ਬਹੁਤ ਬਹੁਤ ਸਵਾਗਤ ਕਰਦਾ ਕਿ ਤੁਸੀਂ ਮੇਰੀ ਗਰੀਬ ਦੀ ਖਬਰ ਲੈਣ ਵਾਸਤੇ ਆਏ। ਭਾਈ ਸਾਹਿਬ, ਮੈਂ ਬੜਾ ਦੁਖੀ ਹਾਂ ਕਿਉਂਕਿ ਮੈਂ ਪਾਰਟੀ ਦੇ ਵਾਸਤੇ ਦਿਨ ਰਾਤ ਮਿਹਨਤ ਕੀਤੀ, ਇੱਕ ਬੂਟਾ ਲਾਇਆ, ਉਸ ਬੂਟੇ 'ਤੇ ਪਾਣੀ ਪਾਇਆ ਅਤੇ ਉਹਨੂੰ ਸਿਰਜਿਆ। ਸਿਰਜ ਕੇ ਅੱਜ ਅਸੀਂ ਸਿਰਜ ਕੇ ਅਸੀਂ ਇਸ ਮੁਕਾਮ 'ਤੇ ਪਹੁੰਚਾ ਤਾ ਕਿ ਅਸੀਂ ਉਹ ਪੇੜ ਬਣਾ ਦਿੱਤਾ, ਉਸ ਨੂੰ ਫਲ ਲੱਗੇ ਅਤੇ ਸਰਕਾਰ ਬਣਾਈ। ਅੱਜ ਸਾਡੀ ਹੀ ਸਰਕਾਰ ਦੇ ਵਿੱਚ ਮੇਰੇ ਨਾਲ ਧੋਖਾ ਹੋ ਗਿਆ। ਪਾਰਟੀ ਨੇ ਜਿੱਥੇ ਵੀ ਕਿਤੇ ਮੇਰੀ ਡਿਊਟੀ ਲਾਈ, ਜੋ ਵੀ ਮੈਨੂੰ ਡਿਸੀਜਨ ਕੀਤਾ, ਮੈਂ ਘਰ ਬਾਰ ਛੱਡ ਕੇ, ਬੱਚੇ ਛੱਡ ਕੇ, ਕਦੀ ਪਾਰਟੀ ਕਦੀ ਗੁਜਰਾਤ ਚਲੇ ਜਾ, ਹਿਮਾਚਲ ਚਲੇ ਜਾ, ਜਿੱਥੇ ਵੀ ਕਿਤੇ ਦਿੱਲੀ ਚਲੇ ਜਾ, ਤਾਂ ਮੈਂ ਪੂਰਾ ਵਿਸ਼ਵਾਸ ਪਾਰਟੀ ਦੇ ਵਿੱਚ ਜਮਾ ਕੇ ਰੱਖਿਆ ਕਿ ਪਾਰਟੀ ਮੇਰੀ ਮਾਂ ਹੈ। ਜਿਸ ਤਰ੍ਹਾਂ ਮੈਂ ਆਪਣੇ ਮਾਂ ਬਾਪ ਦਾ ਕਹਿਣਾ ਮੰਨਦਾ ਸੀ, ਉਸੇ ਤਰ੍ਹਾਂ ਪਾਰਟੀ ਦਾ ਕਹਿਣਾ ਮੰਨਦਾ ਸੀ।
ਚੈਨ ਸਾਹਿਬ, ਐਸੀ ਕਿਹੜੀ ਨੌਬਤ ਆ ਗਈ ਜਿਹੜਾ ਤੁਹਾਨੂੰ ਪਾਰਟੀ ਨੇ ਬਾਈਕਾਟ ਕੀਤਾ ਤੇ ਤੁਹਾਨੂੰ ਆਜ਼ਾਦ ਟਿਕਟ ਲੜਨ ਦੇ ਉੱਤੇ ਮਜਬੂਰ ਹੋਣਾ ਪਿਆ? ਇਦਾਂ ਦੀ ਕਿੱਦਾਂ ਦੀ ਨੌਬਤ ਆ ਗਈ ਵੀ ਤੁਹਾਨੂੰ ਪਾਰਟੀ ਨੇ ਪਿੱਛੇ ਹਟਾ ਕੇ ਜੋ ਨਵੇਂ ਬੰਦੇ ਸੀ ਉਹਨਾਂ ਨੂੰ ਟਿਕਟ ਦਿੱਤੀ ਗਈ? ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਵਾ? ਇਹ ਕਿਹਦਾ ਹੱਥ ਹੋ ਸਕਦਾ ਵਾ, ਕਿਹਦੀ ਸਾਜ਼ਿਸ਼ ਹੋ ਸਕਦੀ ਹੈ ਇਹ ਵੀ ਤੁਹਾਨੂੰ ਉੱਪਰੋਂ ਤੋਂ ਜ਼ੀਰੋ ਲੈਵਲ ਤੇ ਲਿਆਉਣ ਵਾਲੇ, ਵੀ ਤੁਹਾਡੀ ਇੰਨੀ ਮਜਬੂਰੀ ਹੋ ਗਈ ਵੀ ਤੁਹਾਨੂੰ ਆਜ਼ਾਦ ਟਿਕਟ ਲੈਣੀ ਪੈ ਰਹੀ ਆ?
ਸਾਰੀ ਸਾਰੀ ਸਾਰੇ ਪੂੰਜੀਪਤੀਆਂ ਦੀ ਸਾਜ਼ਿਸ਼ ਆ ਵੀ ਕੋਈ ਗਰੀਬ ਅੱਗੇ ਨਾ ਆ ਜਾਏ, ਕਿਉਂ ਸ਼ੁਰੂ ਤੋਂ ਹੁੰਦਾ ਹੈ ਸਰ ਧੱਕਾ ਮੇਰੇ ਨਾਲ ਹੁਣ ਵੀ ਹੋਇਆ। ਸ਼ੁਰੂ ਤੋਂ ਸਾਡੇ ਸਮਾਜ ਦੇ ਨਾਲ, ਸਾਡੇ ਭਾਈਚਾਰੇ ਦੇ ਨਾਲ ਧੱਕਾ ਹੁੰਦਾ। ਮੈਂ ਇੱਕ ਐਸੀ ਪਰਿਵਾਰ ਤੋਂ ਹਾਂ ਕਿਉਂਕਿ ਇਹ ਲੋਕ ਨਹੀਂ ਚਾਹੁੰਦੇ ਵੀ ਕੋਈ ਗਰੀਬ ਦਾ ਬੱਚਾ ਅੱਗੇ ਆ ਜਾਏ। ਇਹ ਇਹਦੇ ਵਿੱਚ ਜ਼ਿਆਦਾ ਸਾਡਾ ਹੱਥ ਜਿਹੜਾ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡਿਆ ਜੀ ਦਾ ਵਾ। ਅਤੇ ਪਾਰਟੀ ਹਾਈ ਕਮਾਂਡ ਨੂੰ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਕਰਪਟ ਮੰਤਰੀ ਜਿਹੜੇ ਵਰਕਰ ਆ ਤੁਹਾਡੇ, ਜਿਹੜੇ ਜ਼ਮੀਨੀ ਨਾਲ ਜੁੜੇ ਹੋਏ ਵਰਕਰ ਆ, ਮਾਨ ਸਾਹਿਬ ਨੂੰ ਵੀ ਅਪੀਲ ਕਰਦੇ ਵੀ ਇਹੋ ਜਿਹੇ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹਨੇ ਪੈਸੇ ਲੈ ਕੇ ਟਿਕਟ ਦਿੱਤੀ ਆ। ਕਿਉਂਕਿ ਮੇਰੇ ਕੋਲ ਪੈਸਾ ਨਹੀਂ ਸੀਗਾ, ਮੈਂ ਗਰੀਬ ਆਦਮੀ ਆ, ਮੈਂ ਤਾਂ ਸਾਰਾ ਕੁਛ ਪਾਰਟੀ ਦੇ ਪਿੱਛੇ ਬਰਬਾਦ ਕਰ ਦਿੱਤਾ।
ਕੀ ਗੱਲ, ਆਪ ਆਮ ਆਦਮੀ ਪਾਰਟੀ ਪੈਸੇ ਲੈਂਦੀ ਹੈ ਵਰਕਰਾਂ ਤੋਂ?
ਬਿਲਕੁਲ ਜੀ, ਹੋਰ ਦੱਸੋ ਕੀ ਹੋ ਸਕਦਾ, ਕੀ ਰੀਜ਼ਨ? ਜਿਹੜਾ ਬੰਦਾ ਕਦੀ ਪਾਰਟੀ ਦੇ ਵਿੱਚ ਕੋਈ ਕੰਮ ਨਹੀਂ, ਦੱਸੋ ਕਿੱਥੇ ਵਰਕ ਕੀਤਾ ਉਹਨੇ ਪਾਰਟੀ ਦੇ? ਮੇਰੇ ਕੋਲ ਫਾਈਲ ਆ, ਮੈਂ ਤੁਹਾਨੂੰ ਦਿਖਾ ਦੇਣਾ। ਮੈਂ ਗੁਜਰਾਤ 'ਚ ਕੰਮ ਕੀਤਾ, ਹਿਮਾਚਲ 'ਚ ਕੰਮ ਕੀਤਾ, ਜ ਜਿੱਥੇ ਵੀ ਕਿਤੇ ਪਾਰਟੀ ਡਿਊਟੀ, ਦਿੱਲੀ 'ਚ ਤਿੰਨ ਤਿੰਨ ਵਾਰ ਕੰਮ ਕੀਤਾ, ਪੈਦਲ ਚੱਲ ਕੇ ਦਿੱਲੀ ਦੇ ਵਾਸਤੇ ਮੈਂ ਅਰਵਿੰਦ ਕੇਜਰੀਵਾਲ ਜਦੋਂ ਸਰਕਾਰ ਬਣੀ ਸਾਡੇ ਪੰਜਾਬ ਦੇ ਵਿੱਚ, ਵਧਾਈ ਦੇਣ ਦੇ ਵਾਸਤੇ ਗਿਆ ਮੈਂ। ਮੇਰੇ ਪੈਰਾਂ ਦੇ ਵਿੱਚ ਏਡੇ ਏਡੇ ਮੋਟੇ ਛਾਲੇ ਹੋ ਗਏ ਸੀ। ਅਤੇ ਦੱਸੋ ਮੈਂ ਇਸ ਬੰਦੇ ਦੀ ਕਿਤੇ ਵੀ ਇੱਕ ਜਾਂ ਦੱਸ ਦਿਓ ਵੀ ਇਹਨੇ ਆਹ ਕੋਈ ਕੰਮ ਕੀਤਾ ਪਾਰਟੀ ਦਾ, ਕੀ ਰੀਜ਼ਨ ਹੋ ਸਕਦਾ ਦੱਸੋ ਪਾਰਟੀ ਦਾ? ਇਸ ਮੰਤਰੀ ਦਾ ਕੀ ਇਸ ਨਾਲ ਕੰਟੈਕਟ ਆ ਜੀ? ਕੀ ਕੰਮ ਕੀਤਾ? ਜਾਂ ਇਸ ਇਹੀ ਇਹੀ ਬੰਦਾ ਜਿਸ ਨੂੰ ਟਿਕਟ ਦਿੱਤੀ ਗਈ ਵਾਰਡ ਨੰਬਰ ਪੱਚੀ ਤੋਂ, ਇਹੀ ਬੰਦਾ ਹਰਦੀਪ ਸਿੰਘ ਮੁੰਡਿਆ ਜੀ ਦੇ ਪੁਤਲੇ ਫੂਕ ਰਿਹਾ ਸੀਗਾ।
ਕੌਣ ਕੌਣ ਬੰਦਾ, ਕਿਹੜੇ ਕਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ?
ਇਹ ਗੁੱਡੂ ਲਾਲਾ ਜੀ, ਗੁੱਡੂ ਲਾਲਾ ਵਾ, ਇਹਨਾਂ ਦੀ ਅ, ਬਹੂ ਆ ਜਿਹਨੂੰ ਟਿਕਟ ਦਿੱਤੀ ਗਈ ਆ। ਇਹ ਗੁੱਡੂ ਲਾਲਾ ਦੋ ਹਜ਼ਾਰ ਬਾਈ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ ਜੀ, ਜੋ ਹੁਣ ਕੈਬਨਿਟ ਮੰਤਰੀ ਨੇ, ਉਹਨਾਂ ਦੇ ਪੁਤਲੇ ਫੂਕ ਰਹੇ, ਸਾਡੇ ਖਿਲਾਫ ਬੂਥ ਲਾ ਕੇ ਬੈਠੇ ਨੇ। ਖੁਦ ਹੁਣ ਚੌਵੀ ਦੇ ਵਿੱਚ ਇਹਦੇ ਭਰਾਵਾਂ ਨੇ ਬੀਜੇਪੀ ਨੂੰ ਵੋਟ ਪਾਈ। ਮੈਂ ਤਾਂ ਹੈਰਾਨ ਆ ਵੀ ਇਹ ਕੀ ਸੋਚ ਕੇ ਮੰਤਰੀ ਸਾਹਿਬ ਨੇ ਇਹਨਾਂ ਦਾ ਨਾਮ ਰਿਕਮੈਂਡ ਕੀਤਾ। ਪਾਰਟੀ ਨੇ ਕੀ ਸੋਚ ਲਿਆ, ਕੀ ਵੇਖ ਲਿਆ ਇਹਦੇ ਵਿੱਚ ਵੀ ਦੱਸੋ, ਜਿਹੜਾ ਬੰਦਾ ਦਸ ਬਾਰਾਂ ਸਾਲ ਤੋਂ ਮਿਹਨਤ ਕੀਤੀ, ਘਰ-ਬਾਰ ਬਰਬਾਦ ਕਰ ਲਿਆ, ਕਿ ਸਿਰਫ ਮੇਰੇ ਕੋਲ ਪੈਸੇ ਨਹੀਂ ਸੀ, ਇਸ ਕਰਕੇ ਨਹੀਂ ਮੈਨੂੰ ਟਿਕਟ ਦਿੱਤੀ ਗਈ।
ਤੁਸੀਂ ਹਾਈ ਕਮਾਂਡ ਤੱਕ ਸੰਪਰਕ ਕੀਤਾ ਇਸ ਗੱਲ ਦਾ ਵੀ ਮੈਨੂੰ ਟਿਕਟ ਨਹੀਂ ਦਿੱਤੀ ਗਈ?
ਸਰ, ਮੈਂ ਬੜੀ ਕੋਸ਼ਿਸ਼ ਕੀਤੀ ਬਹੁਤ। ਪਹਿਲਾਂ ਤਾਂ ਮੈਨੂੰ ਗੁੰਮਰਾਹ ਕੀਤਾ ਮੰਤਰੀ ਸਾਹਿਬ ਨੇ ਜੀ। ਮੈਨੂੰ ਕਹਿੰਦਾ ਤੇਰੀ ਟਿਕਟ ਓਕੇ ਹੋ ਗਈ ਆ, ਤੇਰਾ ਫਾਈਨਲ ਹੋ ਗਿਆ, ਤੂੰ ਤੂੰ ਐਨ ਓ ਸੀ ਲੈ ਲਾ, ਤੂੰ ਆਹ ਕਰ ਲਾ, ਉਹ ਕਰ ਲਾ। ਚਲੋ ਮੈਨੂੰ ਉਲਝਾਈ ਰੱਖਿਆ ਸਰ। ਜਦੋਂ ਮੈਂ ਸਰ ਪਤਾ ਕੀਤਾ, ਉਸ ਤੋਂ ਬਾਅਦ ਪਤਾ ਲੱਗਿਆ ਮੈਨੂੰ ਵੀ ਯਾਰ ਇਹ ਤਾਂ ਗਲਤ ਕੰਮ ਹੋ ਗਿਆ। ਦੋ ਦਿਨ ਪਹਿਲਾਂ ਉਸ ਉਮੀਦਵਾਰ ਨੇ ਆਪਣਾ ਪੋਸਟਰ ਰਿਲੀਜ਼ ਕਰ ਦਿੱਤਾ ਫੇਸਬੁੱਕ ਤੇ ਉਮੀਦਵਾਰ ਵਾਲਾ। ਫਿਰ ਮੇਰਾ ਦਿਮਾਗ ਚੜ ਗਿਆ। ਚਲੋ ਮੈਂ ਜਿੰਨੇ ਜੋਗਾ ਸੀ ਕੰਟੈਕਟ ਕੀਤਾ, ਤਾਂ ਫਿਰ ਪਤਾ ਲੱਗਿਆ ਵੀ ਮੰਤਰੀ ਸਾਹਿਬ ਨੇ ਤਾਂ ਨਾਮ ਹੀ ਇੱਕ ਭੇਜਿਆ ਸੀ, ਮੈਨੂੰ ਗੁੰਮਰਾਹ ਕਰਦਾ ਜੀ।
ਚੈਨ ਸਾਹਿਬ, ਅਗਰ ਤੁਸੀਂ ਸੀਟ ਜਿੱਤ ਲੈਂਦੇ ਹੋ, ਕੀ ਤੁਸੀਂ ਫਿਰ ਪਾਰਟੀ ਕਿਸੇ ਹੋਰ ਨਾਲ ਜੁਆਇਨ ਕਰੋਗੇ?
ਜੀ।
ਕੋਈ ਪਾਰਟੀ ਹੋਰ ਜੁਆਇਨ ਕਰੋਗੇ? ਅਗਰ ਪਰਮਾਤਮਾ ਕਰੇ ਤੁਸੀਂ ਅੱਜ ਤੁਹਾਡੀ ਜਿੱਤ ਹੋ ਜਾਂਦੀ ਆ, ਵੱਡੀ ਜਿੱਤ ਹੋ ਜਾਂਦੀ ਆ, ਤੁਸੀਂ ਕਿਸ ਪਾਰਟੀ ਨੂੰ ਜੁਆਇਨ ਕਰੋਗੇ?
ਜੀ। ਸਰ, ਮੇਰਾ ਇਹ ਵਾਰਡ ਨੰਬਰ ਪੱਚੀ, ਮੇਰਾ ਪਰਿਵਾਰ, ਮੇਰੇ ਪਰਿਵਾਰ ਦੇ ਲੋਕ ਹੀ ਡਿਸਾਈਡ ਕਰ ਦੇਣਗੇ ਕਿ ਮੈਂ ਜਿੱਤਾਂ ਜਾਂ ਹਾਰਾਂ, ਤੇ ਜੋ ਵੀ ਕੋਈ ਡਿਸੀਜਨ ਹੋਊਗਾ, ਜੋ ਮੇਰੇ ਲੋਕ ਮੈਨੂੰ ਕਹਿਣਗੇ, ਮੇਰੇ ਸਾਥੀ ਕਹਿਣਗੇ, ਮੈਂ ਉਹੀ ਕਰੂੰਗਾ। ਉਹ ਮੈਨੂੰ ਕਹਿਣਗੇ ਤੂੰ ਖੂਹ 'ਚ ਡਿੱਗ ਜਾ, ਤਾਂ ਮੈਂ ਖੂਹ 'ਚ ਡਿੱਗ ਦੂੰਗਾ।
ਇਹ ਦੁੱਖ ਭਰੀ ਕਹਾਣੀ ਸਾਡੇ ਅਮਨ ਚੈਨ ਜੀ ਦੀ ਆ। ਉਹ ਅੱਜ ਇੰਨੇ ਕੁ ਦੁਖੀ ਨੇ ਵੀ ਉਹਨਾਂ ਕਰਕੇ ਮੈਂ ਵੀ ਭਾਵੁਕ ਹੋ ਗਿਆ। ਇਹ ਤਾਂ ਮਿੱਤਰੋ ਉਹ ਕਹਾਣੀ ਆ, हमें तो अपनों ने लूटा, बेगानों में कहाँ दम था, जहाँ मेरी किश्ती डूबी वहाँ पानी छलका। ਇਹ ਸਾਡੇ ਅਮਨ ਚੈਨ ਜੀ ਨਾਲ ਹੋਇਆ ਵਾ। ਅੱਗੇ ਵੀ ਸਾਡੇ ਮੈਂ ਨੁਮਾਇੰਦੇ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਦੀ ਮਿਸਿਜ ਵੀ ਬੈਠੀ, ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਉਹ ਕੀ ਕਹਿੰਦੇ ਨੇ।
ਜਸਵਿੰਦਰ ਕੌਰ, ਵਾਰਡ ਨੰਬਰ ਪੱਚੀ ਨੰਬਰ ਦੀ ਕੈਂਡੀਡੇਟ ਹਾਂ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਸਰਕਾਰ ਨੇ ਧੋਖਾ ਦਿੱਤਾ, ਕਿ ਸਾਡੇ ਭੈਣ ਭਾਈ ਧੋਖਾ ਨਾ ਦੇਣ। ਅਸੀਂ ਗਰੀਬ ਹਾਂ ਜੀ, ਸਾਡੀ ਬਹੁਤ ਮਿਹਨਤ ਕੀਤੀ ਜੀ ਮੇਰੇ ਪ ਹਸਬੈਂਡ ਅਮਨ ਚੈਨ ਸਿੰਘ ਨੇ। ਇੰਨਾ ਬਹੁਤ ਵੱਡਾ ਧੋਖਾ ਧੋਖਾ ਹੋਇਆ। ਮੈਂ ਇਹੀ ਅਰਦਾ ਬੇਨਤੀ ਕਰੂੰਗੀ ਕਿ ਸਾਡੀ ਸਾਡੇ ਪ੍ਰਧਾਨਾਂ ਨੇ, ਹਰਦੀਪ ਸਿੰਘ ਮੁੰਡੀਆਂ ਜੀ ਨੇ ਸਾਡੇ ਨਾਲ ਧੋਖਾ ਕੀਤਾ, ਲੇਕਿਨ ਸਾਡਾ ਪਰਿਵਾਰ, ਪੱਚੀ ਨੰਬਰ ਵਾਰਡ ਦੇ ਪਰਿਵਾਰ ਸਾਡੇ ਨਾਲ ਸਹਿਮਤ ਹੋ ਕੇ ਚੱਲਣ, ਸਾਡਾ ਸਹਿਯੋਗ ਕਰਨ, ਕਿ ਉਹ ਸਾਨੂੰ ਧੋਖਾ ਨਾ ਦੇਣ, ਸਾਡੀ ਇੱਜ਼ਤ।
आप सभी भाई बहनों, माताओं को मैं प्रणाम करता हूं और वार्ड नंबर पच्चीस के जितने भी हमारे भाई लोग हैं, उन सभी लोगों से मेरा अपील है कि एक मजदूर, कर्मठ, ईमानदार कार्यकर्ता के साथ धोखा हुआ है। मैं सभी भाइयों से मैं विनती करता हूं कि आप लोग अपनी कीमती वोट दे करके अमन चैन जी को हाथ के मजबूत करें। एक गरीब के साथ धोखा है, इस करके मैं सभी माताओं बहनों से भी अपील करता हूं कि आप लोग अपनी कीमती वोट दे करके अमन चैन जी को जिताएं और आपकी जो भी समस्या होगा, आपका ये बेटा सेवक बन करके आपके बीच में रह करके आपका काम करेगा। नमस्कार।
ਵਾਰਡ ਨੰਬਰ 25 के सभी मतदाताओं को, खास करके जो हमारे पूर्वांचल समाज के हैं, सभी को नमस्कार। आप सबसे विनती है कि आपने देखा है कि पूर्वा टंडारी में पिछले बीस साल से पूरे गटर के पानी में टंडारी डूबा था। अकेला अमन चैन सिंह, हम लोग लग के तीन साल से लगातार सारे सफाई का काम कराया, आज गली बनवाया, सारी मेहनत की, लेकिन मंत्री जी ने इनको धोखे में रखा कि भाई आप फाइल बनाओ, आपका टिकट कंफर्म कर दिया हूँ, लेकिन इन्होंने रातों रात टिकट बेच दिया। इस करके आप लोग गरीब का साथ देना है, जो आपके साथ चौबीस घंटे रहेगा। जो बड़े लोग हैं, बड़े कोठियों में रहते हैं, या आम आदमी पार्टी वाले हैं या कांग्रेस वाले, वो जितने हारने के बाद आपके बीच नहीं आएंगे, ना मिलेंगे। अमन चैन जी यहीं रहेंगे, आपके बीच में रहेंगे। खास करके गरीब साथी, मजदूर साथी से विनती है, एक मजदूर है जिसके साथ बहुत बड़ा धोखा हुआ, आप इनको भारी मतों से विजय बनाएं।